ਅੰਮ੍ਰਿਤ ਵੇਲੇ ਤੋਂ ਗੁਰੂ ਘਰ ਦੇ ਗੁਰੂ ਕੇ ਪਾਵਨ ਪਵਿੱਤਰ ਇਲਾਹੀ ਰਸ ਭਿੰਨੇ ਦਰਸ਼ਨ ਕਰਦੇ ਆ ਰਹੇ ਆ, ਗੁਰੂ ਦਰਸ਼ਨ ਦੇ ਰਹੇ ਆ। ਸਤਿਗੁਰੂ ਦੇ ਘਰ ਵਿੱਚ ਜੋ ਗੁਰੂ ਨੂੰ ਪਿਆਰ ਕਰਦਾ ਹੈ, ਜੋ ਗੁਰੂ ਕੀ ਵਿਚਾਰ ਰੱਖਦਾ ਹੈ, ਪਾਤਸ਼ਾਹ ਕਹਿੰਦੇ ਭਾਈ ਉਹਨਾਂ ਨੂੰ ਭਗਤੀ ਤੋਂ ਬਿਨਾਂ ਕੁਝ ਚੰਗਾ ਨਹੀਂ ਲੱਗਦਾ। ਹਰ ਬਿਨ ਕਛੂ ਨ ਲਾਗਈ ਭਗਤਨ ਕੋ ਮੀਠਾ। ਹਰੀ ਵਾਹਿਗੁਰੂ ਪਰਮੇਸ਼ਵਰ ਦੇ ਨਾਮ ਤੋਂ ਬਿਨਾਂ ਭਗਤਾਂ ਨੂੰ, ਉਹਦੇ ਪਿਆਰਿਆਂ ਨੂੰ ਕੁਝ ਚੰਗਾ ਨਹੀਂ ਲੱਗਦਾ। ਤੇ ਪਾਤਸ਼ਾਹ ਕਹਿੰਦੇ ਆਨ ਸਵਾਦ ਸਭ ਫੀਕਿਆ ਕਰ ਨਿਰਨੋ ਡਿਠਾ। ਇਹ ਫੈਸਲਾ ਕਰਕੇ ਵੇਖ ਲਿਆ, ਨਿਰਣਾ ਕਰਕੇ ਵੇਖ ਲਿਆ। ਸੰਸਾਰ ਉਹਨਾਂ ਦੇ ਪਰਤਿਆਵੇ ਲੈ ਲੈ ਕੇ ਵੇਖ ਰਿਹਾ ਤੇ ਉਹ ਪਰਤਿਆਵਿਆਂ ਵਿੱਚ ਪਾਸ ਹੁੰਦੇ ਆਏ। ਦੁਨੀਆ ਪਰਤਿਆਵੇ ਲੈਂਦੀ ਹੈ ਤੇ ਮਾਲਕ ਉਹਨਾਂ ਪਰਤਿਆਵਿਆਂ ਦੇ ਵਿੱਚ, ਉਹਨਾਂ ਪੇਪਰਾਂ ਦੇ ਵਿੱਚ ਇੱਕ ਹੀ ਸ਼ਬਦ ਲਿਖਦਾ ਉਹਨਾਂ ਪਿਆਰਿਆਂ ਦੇ ਵਾਸਤੇ ਜਿਨ੍ਹਾਂ ਨੂੰ ਰੱਬ ਦਾ ਨਾਮ ਚੇਤੇ ਹੈ, ਜਿਨ੍ਹਾਂ ਨੂੰ ਪਰਮੇਸ਼ਵਰ ਦੇ ਨਾਮ ਤੋਂ ਬਿਨਾਂ ਕੁਝ ਚੰਗਾ ਨਹੀਂ ਲੱਗਦਾ, ਉਹਨਾਂ ਨੂੰ ਕੇਵਲ ਤੇ ਕੇਵਲ ਨਾਮ ਮਿੱਠਾ ਲੱਗਦਾ। ਉਹ ਫਿਰ ਉਸ ਨਾਮ ਦੀ ਬਦੌਲਤ ਵਾਹਿਗੁਰੂ ਦੇ ਘਰ ਵਿੱਚ ਪਾਸ ਹੋ ਜਾਂਦੇ। ਐਸੇ ਪੇਪਰ ਪਿਆ ਸੀ ਤੀਹ ਅਕਤੂਬਰ ਉੱਨੀ ਸੌ ਬਾਈ ਨੂੰ, ਐਸੇ ਪੇਪਰ ਪਿਆ। ਕੀ ਪੇਪਰ ਸੀ? ਅੱਜ ਦੇ ਦਿਨ ਵਾਪਰੀ ਘਟਨਾ।